ਡਿਪਾਰਟਮੈਂਟ ਆਫ ਜਸਟਿਸ ਦੇ ਨਵੇਂ ਆ ਗਏ ਨੇ ਅਟਾਰਨੀ ਜਨਰਲ ਪੈਮ ਬੌਂਡੀ। ਉਹਨਾਂ ਨੇ ਇੱਕ ਤਾਂ ਜਿਹੜੇ ਪਹਿਲੋਂ ਐਕਟਿੰਗ ਅਟਾਰਨੀ ਜਨਰਲ ਸੀਗੇ, ਉਹਨਾਂ ਨੇ ਇੱਕ ਮੈਮੋ ਬੀਤੇ ਦਿਨਾਂ, ਸ਼ੁਰੂਆਤੀ ਦਿਨਾਂ 'ਚ ਹੀ ਟਰੰਪ ਹੁਣਾਂ ਦੇ ਕਾਰਜਕਾਲ 'ਚ ਕੀਤਾ ਸੀਗਾ ਵੀ ਜਿਹੜੇ ਲੋਕਲ ਲਾ ਐਨਫੋਰਸਮੈਂਟ ਵਾਲੇ ਜਾਂ ਸਟੇਟ ਦੀਆਂ ਗਵਰਨਮੈਂਟਸ ਜਾਂ ਸਿਟੀ ਦੀਆਂ ਲੋਕਲ ਗਵਰਨਮੈਂਟ ਜਿਹੜੀਆਂ ਸਾਥ ਨਹੀਂ ਦਿੰਦੀਆਂ, ਉਹਨਾਂ ਨੂੰ ਅਸੀਂ ਪ੍ਰੋਸੀਕਿਊਟ ਕਰ ਸਕਦੇ ਹਾਂ ਜੇ immigration ਦਾ ਸਾਥ ਨਹੀਂ ਦਿੰਦੇ। ਉਧਰ ਹੁਣ ਡਿਪਾਰਟਮੈਂਟ ਆਫ ਜਸਟਿਸ ਨੇ ਇੱਕ ਨਵਾਂ ਮੈਮੋ ਸੈਂਚੁਰੀ ਜੁਰਿਸਡਿਕਸ਼ਨ ਨੂੰ ਲੈ ਕੇ ਜਿਹੜਾ ਆ ਉਹ ਨਵੇਂ ਡਾਇਰੈਕਟਿਵਸ ਜਿਹੜੇ ਆ ਉਹ ਇਸ਼ੂ ਕੀਤੇ ਆ। ਇਹਦਾ ਕੀ ਮਤਲਬ ਆ? ਇਹ ਸਿੱਧਾ immigration ਕੋਰਟਸ ਦੇ ਨਾਲ ਸੰਬੰਧਿਤ ਆ? ਕੀ ਕੀ ਆ ਇਸ ਨਵੇਂ ਮੈਮੋ ਦੇ ਵਿੱਚ?
ਸੋ ਕੀ ਸੀਗਾ ਕਿ sanctuary states, sanctuary city, California ਤੇ ਅੱਵਲ ਨੰਬਰ ਤੇ ਉਹਦੇ ਵਿੱਚ ਆਂਦਾ। ਇਹਦੇ ਵਿੱਚ ਕੀ ਸੀਗਾ ਕਿ ਉਹ ਕਹਿੰਦੇ ਕਿ ਪੁਲਿਸ ਨੇ ਕਿ ਇਮੀਗ੍ਰੈਂਟਸ ਨੂੰ ਨਹੀਂ ਟਾਰਗੇਟ ਕਰਨਾ, ਭਾਵੇਂ ਤੁਹਾਨੂੰ ਪਤਾ ਵੀ ਆ ਤੁਹਾਡੇ ਮੂਹਰੇ ਹੀ ਕੱਚਾ ਬੰਦਾ ਘੁੰਮ ਰਿਹਾ, ਉਹਨੂੰ ਟਾਰਗੇਟ ਨਹੀਂ ਕਰਨਾ। ਇਹਨੂੰ ਕਹਿੰਦੇ ਆ ਸੈਂਚੁਰੀ ਸਟੇਟ, ਹੈ ਨਾ, ਸੈਂਚੁਰੀ ਜੁਰਿਸਡਿਕਸ਼ਨ। ਸੋ ਜਿਹੜੀ ਫੈਡਰਲ ਗਵਰਨਮੈਂਟ ਆ, ਹੁਣ ਜਿਹੜਾ ਟਰੰਪ ਵਰਗਾ ਬੰਦਾ ਆ ਕੇ ਕਹਿੰਦਾ ਇਮੀਗ੍ਰੈਂਟਾਂ ਨੂੰ ਟੰਗਣਾ, ਉਹਨੂੰ ਸਭ ਤੋਂ ਵੱਡਾ ਚੈਲੰਜ ਹੀ ਇਹੀ ਹੈਗਾ ਕਿ ਬੰਦਾ ਤੇ ਸੈਂਚੁਰੀ ਸਟੇਟ 'ਚ ਲੁਕਿਆ ਹੋਇਆ, ਉੱਥੇ ਉਹਨੂੰ ਕੋਈ ਰਿਸੋਰਸ ਹੀ ਨਹੀਂ ਮਿਲਦੇ, ਐਨਫੋਰਸਮੈਂਟ ਨਹੀਂ ਕੋਈ ਮਿਲਦੀ। ਜਿੱਦਾਂ ਤੁਸੀਂ ਕਿਹਾ ਕਿ ਇੰਨੇ ਬੰਦੇ ਕਿੱਦਾਂ ਲੈ ਕੇ ਆਊਗੇ, ਠੀਕ ਹੈ, ਜੇ ਹੁਣ ਸਟੇਟ ਕਹਿ ਦਈਏ California ਦੇ ਕਿ ਨਹੀਂ ਆਪਾਂ ਕੋਈ ਪੁਲਿਸ ਵਾਲਾ ਨਹੀਂ ਦੇਣਾ, ਕੁਝ ਨਹੀਂ ਕਰਨਾ, ਤੇ ਫਿਰ ਕੀ ਕਰਨਗੇ ਟਰੰਪ ਸਾਹਿਬ, ਹਨਾ? ਸੋ ਉਹਨੇ ਹੁਣ ਇਹ ਚੀਜ਼ ਨੂੰ ਕਿ ਆਪਾਂ ਇਹਨੂੰ ਟਾਰਗੇਟ ਕਿੱਦਾਂ ਕਰਨਾ, ਆਪਾਂ ਇਹ ਸਟੇਟਸ ਨੂੰ ਪਨਿਸ਼ ਕਰਨਾ। ਪਨਿਸ਼ ਹੁਣ ਕਿੱਦਾਂ ਹੋ ਸਕਦਾ? ਸਭ ਤੋਂ ਸੌਖਾ ਜਿਹੜਾ ਪਨਿਸ਼ ਹੋਣ ਦਾ ਤਰੀਕਾ ਹੈਗਾ ਕਿ ਫੰਡਿੰਗ ਜਿਹੜੀ ਉਹਨਾਂ ਦੀ ਰੋਕ ਦਿਓ, ਫੈਡਰਲ ਫੰਡਸ ਜਿਹੜੇ ਉਹਨਾਂ ਦੇ ਰੋਕ ਦਿਓ, ਪੌਜ਼ ਕਰ ਦਿਓ। ਇਹਨਾਂ ਦੇ ਵਿੱਚ ਇਹਨਾਂ ਨੇ ਚਾਰ ਪੰਜ ਜਿਹੜੀਆਂ ਹਦਾਇਤਾਂ ਦਿੱਤੀਆਂ। ਸਭ ਤੋਂ ਪਹਿਲੀ ਜਿਹੜੀ ਇਹਨਾਂ ਦੀ ਚੀਜ਼ ਆ ਕਿ ਫੰਡਿੰਗ ਸਟੇਟ ਦੀ ਜਾਂ ਸਿਟੀ ਦੀ ਕਿਸੇ ਦੀ ਵੀ ਫੈਡਰਲ ਫੰਡਿੰਗ ਸਾਰੀ ਜੇ ਐਂਡ ਕਰ ਦਿਓ, ਜੇ ਉਹ ਸਾਡੇ ਨਾਲ ਕੋਆਪਰੇਟ ਨਹੀਂ ਕਰਦੇ। ਤੇ ਬੇਸਿਕਲੀ ਜਿਹੜਾ ਉਹ ਕਹਿੰਦੇ ਆ ਕਿ ਫੈਡਰਲ ਲਾਅ ਸਿੱਧੇ ਸਿੱਧੇ ਕਹਿੰਦਾ ਕਿ ਜਿਹੜੀ ਸਟੇਟਸ ਹੈਗੀਆਂ ਵਾ, ਸੈਂਚੁਰੀ ਸਿਟੀਜ਼ ਹੈਗੀਆਂ ਵਾ, ਉਹ ਕੋਈ ਵੀ ਐਦਾਂ ਦਾ ਲਾਅ ਜਾਂ ਕੋਈ ਐਦਾਂ ਦੀ ਪ੍ਰੈਕਟਿਸ ਨਹੀਂ ਕਰ ਸਕਦੇ ਜਿਹਦੇ ਕਰਕੇ ਕਿ ਉਹ ਇਲੀਗਲ ਬੰਦੇ ਨੂੰ ਜਾਂ ਜਿਹਦੇ ਕੋਲ ਸਟੇਟਸ ਨਹੀਂ ਹੈਗਾ ਉਹਨੂੰ ਉਹ ਸ਼ਰਨ ਦੇਣ। ਤੇ ਉਹ ਕਹਿੰਦੇ ਕਿ ਆਪਾਂ ਸਿੱਧੇ ਸਿੱਧੇ ਜਾ ਕੇ ਜਿਹੜਾ ਸੈਂਚੁਰੀ ਜੁਰਿਸਡਿਕਸ਼ਨ ਸੀਗੇ ਸਾਰੇ ਦੇ ਸਾਰੇ ਟਾਰਗੇਟ ਕਰਨੇ ਆ ਜਿਹੜੇ ਸਾਨੂੰ ਬਿਆਨ ਦੇ ਰਹੇ ਆ, ਹੁਣ ਆਪਾਂ ਤੁਹਾਡੇ ਨਾਲ ਕੋਆਪਰੇਸ਼ਨ ਨਹੀਂ ਕਰਨੀ। ਉਤੋਂ ਵੀ ਜਿਹੜੀ ਬੈਟਰ ਚੀਜ਼ ਉਹ ਕਹਿੰਦੇ ਇਹ ਹੈ ਕਿ ਆਪਾਂ ਉਹਨਾਂ ਨੂੰ ਇੱਕ ਹਦਾਇਤਾਂ ਭੇਜਣੀਆਂ, ਉਹਨੂੰ ਕਹਿੰਦੇ ਆ ਸਰਟੀਫਾਈ ਕੰਪਲਾਈਂਸ, ਕਿ ਤੁਸੀਂ ਸਰਟੀਫਾਈ ਕਰੋ ਕਿ ਤੁਸੀਂ ਕੰਪਲਾਈਂਸ ਕਰੋਗੇ ਜੇ ਆਪਾਂ ਤੁਹਾਡੇ ਛਾਪਾ ਮਾਰੀਏ। ਤੇ ਹੁਣ ਜਿਹੜੀਆਂ ਤੁਸੀਂ ਦੇਖ ਰਹੇ ਹੋ ਬਿਆਨਬਾਜ਼ੀ ਵੀ ਆ ਰਹੀ ਆ, ਉਹ ਸਿਟੀ ਕਹਿੰਦੀ ਕਿ ਨਹੀਂ ਆਪਾਂ ਨਹੀਂ ਕਰਨੀ ਕੰਪਲਾਈਂਸ, ਹਨਾ। ਸੋ ਜਿਹੜਾ ਨੇ ਵੀ ਉਹ ਸਰਟੀਫਿਕੇਸ਼ਨ ਰਿਫਿਊਜ਼ ਕਰਤੀ ਕਿ ਨਹੀਂ ਆਪਾਂ ਨਹੀਂ ਕੰਪਲਾਈ ਕਰਨਾ, ਜਾਂ ਜਦੋਂ ਛਾਪਾ ਮਾਰਨ ਜਾਂਦੇ ਆ ਤੇ ਉਹ ਆਪਣੇ ਰਿਸੋਰਸਸ ਨਹੀਂ ਦਿੰਦੇ ਆ, ਤੇ ਉਹ ਕਹਿੰਦੇ ਕਿ ਇਹਨਾਂ ਦੀ ਸਾਰੀ ਫੰਡਿੰਗ ਤੇ ਗ੍ਰਾਂਟ ਜਿਹੜੀ ਇਹਨਾਂ ਦੀ ਕੱਟ ਕਰੋ।
ਸਾਰੀ ਚੀਜ਼ਾਂ ਜਿਹੜੀਆਂ ਪੌਜ਼ ਕਰੋ ਅਗਲੇ 60 ਦਿਨਾਂ ਲਈ। ਹੁਣ ਕੀ ਹੋਊਗਾ, ਉਹ ਕਹਿੰਦੇ ਕਿ ਜਿਹੜੀਆਂ ਨਾਨ ਪ੍ਰੋਫਿਟ ਏਜੰਸੀਆਂ ਸੀਗੀਆਂ, ਠੀਕ ਹੈ, ਜਿਹੜੇ ਰਿਫਿਊਜੀ ਵਗੈਰਾ ਨੂੰ ਸਰਵਿਸ ਵਗੈਰਾ ਦਿੰਦੀਆਂ ਸੀ, ਉਹ ਕਹਿੰਦੇ ਕੋਈ ਵੀ ਨਾਨ ਪ੍ਰੋਫਿਟ ਸੰਸਥਾਵਾਂ ਜਿਨ੍ਹਾਂ ਨੂੰ ਫੰਡ ਮਿਲਿਆ, ਇਹਦੇ ਵਿੱਚ ਕਈ ਸਾਰੀਆਂ ਸੰਸਥਾਵਾਂ ਜਿਹੜੀਆਂ ਆ ਸਕਦੀਆਂ, ਠੀਕ ਆ। ਮੈਨੂੰ ਇਹ ਨਹੀਂ ਪਤਾ ਇਹਦੇ ਵਿੱਚ ਕੋਈ ਪੰਜਾਬੀ ਸੰਸਥਾ ਆ ਸਕਦੀ ਹੈ ਕਿ ਨਹੀਂ ਆ ਸਕਦੀ ਹੈ, ਪਰ ਉਹ ਕਹਿੰਦੇ ਕਿ ਕਿਸੇ ਵੀ NGO ਨੂੰ ਜੇ ਫੰਡ ਮਿਲੇ ਆ ਤੇ ਉਹ ਫੰਡ ਕਿਸੇ ਵੀ ਤਰੀਕੇ ਨਾਲ ਡਾਇਰੈਕਟਲੀ ਇਨਡਾਇਰੈਕਟਲੀ ਯੂਜ਼ ਹੋਇਆ immigration ਲਾਅ ਦੀ ਜਿਹਦੇ ਕਰਕੇ ਵਾਇਲੇਸ਼ਨ ਹੋ ਸਕਦੀ ਹੋਵੇ, ਕੱਚੇ ਬੰਦੇ ਦੀ ਤੁਸੀਂ ਮਦਦ ਕੀਤੀ ਹੈ, ਕੱਚੇ ਬੰਦੇ ਨੂੰ ਕੋਰਟ ਦੇ ਵਿੱਚ, ਲੈਂਗੁਏਜ ਦੇ ਵਿੱਚ, ਹਾਊਸਿੰਗ ਦੇ ਵਿੱਚ, ਕਿਸੇ ਵੀ ਤਰੀਕੇ ਨਾਲ ਡਿਵੋਰਸ ਵਾਲੇ ਮਸਲੇ, ਕੋਈ ਵੀ ਜਿਹੜੀਆਂ ਸੰਸਥਾਵਾਂ ਜਿਹੜੀਆਂ ਹੈਗੀਆਂ ਜੇ ਉਹ ਫੈਡਰਲ ਫੰਡਿੰਗ ਲੈਂਦੀਆਂ ਹੈਗੀਆਂ ਤੇ ਉਹ ਇਮੀਗ੍ਰੈਂਟ ਦੀ, ਕੱਚੇ ਬੰਦੇ ਦੀ ਜੇ ਹੈਲਪ ਕਰਦੇ ਆ, ਉਹਦੀ ਫੰਡਿੰਗ ਜਿਹੜੀ ਕੱਟ ਕਰੋ, ਪੌਜ਼ ਕਰੋ। ਇਹਦੇ ਨਾਲ ਹੁਣ ਕੀ ਹੋਊਗਾ ਕਿ ਫੰਡਿੰਗ ਨਹੀਂ ਹੋਊਗੀ ਤਾਂ ਉਹ ਤਨਖਾਹਾਂ ਨਹੀਂ ਦੇ ਸਕਦੇ। ਹੁਣ ਤਨਖਾਹਾਂ ਨਹੀਂ ਦੇ ਸਕਦੇ ਤਾਂ 60 ਦਿਨ 2 ਮਹੀਨੇ ਫ੍ਰੀ ਕੌਣ ਕੰਮ ਕਰੂਗਾ? ਤੇ ਉਹ ਜਿਹੜਾ ਇਹ ਢਾਂਚਾ ਜਿਹੜਾ ਸੀਗਾ NGO ਦਾ ਢਾਂਚਾ ਜਿਹੜਾ, ਇਹਨੂੰ ਕਲੈਪਸ ਜਿਹੜਾ ਆਬਵੀਅਸਲੀ ਕਰਨਾ ਚਾਹੁੰਦੇ ਆ ਕਿ ਇਹਨਾਂ ਨੂੰ ਜੜ੍ਹਾਂ ਤੋਂ ਜਾ ਕੇ ਵੱਢ ਦਈਏ ਆਪਾਂ ਸੈਂਚੁਰੀ ਸਟੇਟਸ ਨੂੰ, ਸੈਂਚੁਰੀ ਸਿਟੀਜ਼ ਨੂੰ, ਕਿ ਜਦੋਂ ਉਹਨਾਂ ਦਾ ਪੈਸਾ ਰੋਕਿਆ, ਫੈਡਰਲ ਫੰਡਿੰਗ ਰੋਕੀ, ਤੇ ਆਪ ਹੀ ਇਹਨਾਂ ਕੋਲ ਆਪਸ਼ਨ ਨਹੀਂ ਰਹਿਣੀ, ਜਾਂ ਤੇ ਇਹ ਇਲੀਗਲ ਬੰਦੇ ਨੂੰ ਚੁਣ ਲੈਣ ਤੇ ਜਾਂ ਫਿਰ ਇਹ ਸਾਡੇ ਨਾਲ ਕੋਆਪਰੇਟ ਕਰਨ ਤੇ ਫੈਡਰਲ ਫੰਡ ਲੈਣ। ਇਹਨਾਂ ਨੇ ਕਿਹਾ ਕਿ ਇਹ ਜਿਹੜੀ ਇਨਫੋਰਮੇਸ਼ਨ ਅੱਗੇ ਕਿਹੜੀ ਕਿਹੜੀ ਸਿਟੀ ਕੀ ਕੀ ਕਰਦੀ ਆ, ਨਹੀਂ ਕਰਦੀ ਆ, ਅਗਲੇ 45 ਦਿਨਾਂ ਦੇ ਵਿੱਚ ਤੁਸੀਂ ਇਹ ਜਿਹੜੀ ਸਾਨੂੰ ਰਿਪੋਰਟ ਕਰਨੀ ਆ, ਉਹਦੇ ਹਿਸਾਬ ਨਾਲ ਆਪਾਂ ਹੁਣ 60 ਦਿਨ ਇਹਨਾਂ ਨੇ ਪੌਜ਼ ਕਰ ਦੇਣੀ ਫੰਡਿੰਗ ਤੇ 45 ਦਿਨਾਂ 'ਚ ਇਹਨਾਂ ਕੋਲ ਰਿਪੋਰਟਾਂ ਆ ਜਾਣੀਆਂ, ਕਿਹੜੀ ਸਿਟੀ ਕੋਆਪਰੇਟ ਕਰੂਗੀ ਨਹੀਂ ਕਰੂਗੀ, ਉਹਦੇ ਹਿਸਾਬ ਨਾਲ ਇਹਨੇ ਜਿਹੜਾ ਫੈਸਲਾ ਲੈਣਾ। ਡਿਪਾਰਟਮੈਂਟ ਆਫ ਜਸਟਿਸ ਨੂੰ ਇਹਨਾਂ ਨੇ ਹਦਾਇਤਾਂ ਜਿਹੜੀਆਂ ਦਿੱਤੀਆਂ ਕਿ ਕੋਈ ਵੀ ਹੋਰ ਨਵਾਂ ਕੰਟਰੈਕਟ ਜਾਂ ਗ੍ਰਾਂਟ, ਕਿਸੇ ਕੋਈ ਵੀ ਹੋਰ ਐਗਰੀਮੈਂਟ ਨਹੀਂ ਕਰਨਾ ਕਿਸੇ ਵੀ NGO ਦੇ ਨਾਲ। ਪਹਿਲਾਂ ਆਪਾਂ ਉਹਨਾਂ ਨੂੰ ਆਡਿਟ ਕਰਨਾ ਤੇ ਆਪਾਂ ਦੇਖਣਾ ਕਿ ਇਹਨਾਂ ਨੇ ਕਿਤੇ ਵੇਸਟ ਤਾਂ ਨਹੀਂ ਕੀਤਾ ਪੈਸਾ, ਫਰਾਡ ਤਾਂ ਨਹੀਂ ਕੀਤਾ, ਅਬਿਊਜ਼ ਤਾਂ ਨਹੀਂ ਕੀਤਾ। ਸੋ ਇਦਾਂ ਦੀਆਂ ਹਦਾਇਤਾਂ ਜਿਹੜੀਆਂ ਆ ਰਹੀਆਂ ਸੀਗੀਆਂ ਤੇ ਉਹਨਾਂ ਨੇ ਕਿਹਾ ਕਿ ਜੇ ਕੋਈ ਨੋਇੰਗਲੀ ਇਦਾਂ ਦੀਆਂ ਚੀਜ਼ਾਂ ਕਰਦਾ, ਐਕਟੀਵਿਟੀਜ਼ ਕਰਦਾ ਤੇ ਉਹਦਾ ਬੈਨੀਫਿਟ ਜਿਹੜਾ ਲੈ ਰਿਹਾ, ਤੁਸੀਂ ਵੇਖੋ ਕਿ ਉਹਦੇ ਖਿਲਾਫ ਜਿਹੜੇ ਆ ਮੁਕੱਦਮੇ ਕਿੱਦਾਂ ਕਰਨੇ ਆ, ਉਹਨਾਂ ਕੋਲ ਜਿਹੜੇ ਦਿੱਤੇ ਹੋਏ ਪੈਸੇ ਆ ਉਹ ਵਾਪਸ ਕਿੱਦਾਂ ਲੈਣੇ ਆ ਸਿਟੀ ਦੇ ਕੋਲ, ਠੀਕ ਆ।
ਜੀ ਜੀ
ਤੇ ਜਿਹੜਾ ਵੀ ਲੀਗਲ ਐਕਸ਼ਨ ਕੋਈ ਵੀ ਹੈਗਾ, ਉਹਨਾਂ ਨੂੰ ਤੁਸੀਂ ਭਾਵੇਂ ਲਾਅ ਸੂਟ ਕਰਕੇ ਤੁਹਾਨੂੰ ਕਿਉਂ ਨਾ ਪੈਸੇ ਵਾਪਸ ਲੈਣੇ ਪੈਣ, ਗ੍ਰਾਂਟਸ, ਉਹ ਤੁਸੀਂ ਜਿਹੜਾ ਵਾਪਸ ਲੈਣੇ ਆ। ਇਹਨਾਂ ਨੇ ਇੱਕ sanctuary cities enforcement working group ਬਣਾਇਆ ਹੈਗਾ।
ਅੱਛਾ।
ਇਹਦੀ ਜਿਹੜੀ ਸਿੱਧੀ ਸੁਣਵਾਈ ਹੈਗੀ ਆ, ਰਿਪੋਰਟਿੰਗ ਜਿਹੜੀ ਹੈਗੀ ਆ, ਐਸੋਸੀਏਟ ਅਟਾਰਨੀ ਜਨਰਲ ਨੂੰ ਜਿਹੜੀ ਸਿੱਧੀ ਹੈਗੀ ਆ ਕਿ ਤੁਹਾਨੂੰ ਜਿੱਥੇ ਲੱਗਦਾ ਕਿ ਕਿੱਦਾਂ ਟਾਰਗੇਟ ਕਰਨੇ ਆ ਤੇ ਆਪਾਂ ਸਿੱਧੇ ਮੁਕੱਦਮੇਬਾਜ਼ੀ 'ਚ ਜਿਹੜੇ ਜਾਵਾਂਗੇ। ਸੋ ਕੀ ਸੀਗਾ ਕਿ ਜਿਹੜਾ ਡਿਪਾਰਟਮੈਂਟ ਆਫ ਜਸਟਿਸ ਆ, ਆਬਵੀਅਸਲੀ ਸਭ ਤੋਂ ਜ਼ਿਆਦਾ ਜਿਹੜਾ ਤੇਜ਼ ਜਿਹੜਾ ਡਿਪਾਰਟਮੈਂਟ ਆਫ ਜਸਟਿਸ ਹੈਗਾ, ਉਹੀ ਸਾਰੀ ਜਿਹੜਾ ਮਹਿਕਮੇ ਕਾਨੂੰਨੀ ਜਿਹੜਾ ਕਿਹਨੂੰ ਟੰਗਣਾ ਨਹੀਂ ਟੰਗਣਾ ਉਹ ਡਿਸਾਈਡ ਕਰਦਾ।
ਫੈਸਲੇ ਲੈਂਦਾ।
ਹੁਣ ਤੁਸੀਂ ਦੇਖੋ ਕਿ ਬਾਈਡਨ ਹੁਣਾਂ ਦਾ ਜਿਹੜਾ ਜਸਟਿਸ ਡਿਪਾਰਟਮੈਂਟ ਸੀਗਾ, ਉਹਨੇ ਵੀ ਵੈਪਨਾਈਜ਼ ਕੀਤਾ, ਉਹਨੇ ਵੀ ਟਰੰਪ ਦੇ ਖਿਲਾਫ ਜਿਹੜਾ ਵਰਤਿਆ, ਉਹਨੇ ਪ੍ਰੈਸੀਡੈਂਟ ਜਿਹੜਾ ਕਰਤਾ।
ਉਦੋਂ ਇਲਨ ਮਸਕ ਨੇ ਇੱਕ ਉਹ ਪਾਇਆ ਸੀਗਾ ਕਿ ਜਿਹੜੇ ਉਦੋਂ ਤਾਲੀਆਂ ਮਾਰਦੇ ਸੀਗੇ ਕਿ ਟਰੰਪ ਦੇ ਖਿਲਾਫ ਕੇਸ ਹੋ ਗਏ, ਏਦਾਂ ਹੋ ਗਏ, ਉਹ ਕਹਿੰਦਾ ਕਿ ਜਦੋਂ ਬਾਅਦ ਚ ਨਾ ਕਹਿੰਦਾ ਰੋਇਓ ਜਦੋਂ ਇਹੀ ਸੇਮ ਜਿਹੜਾ ਤੁਹਾਡੇ ਮਗਰ ਆਇਆ।
ਏਦਾਂ ਹੀ।
ਤੇ ਉਹ ਜਦੋਂ ਸੀਗਾ ਤੇ ਉਹਨੂੰ ਕਿਸੇ ਨੇ ਪੁੱਛਿਆ ਸੀਗਾ ਕਿ ਤੂੰ ਇਹ ਲੋਕਾਂ ਨੂੰ ਟਾਰਗੇਟ ਕਰੂੰਗਾ ਜਿਹੜੇ ਤੇਰੇ ਮਗਰ ਆਏ ਆ? ਉਹਨੇ ਸਿੱਧੇ ਓਪਨਲੀ ਬਿਆਨ ਦਿੱਤਾ ਸੀ, ਕੋਈ ਉਹ ਪੋਲੀਟੀਕਲੀ ਕਰੈਕਟ ਨਹੀਂ। ਉਹ ਕਹਿੰਦਾ ਜੇ ਮੈਂ ਕਹਾਂ ਕਿ ਮੈਂ ਨਹੀਂ ਕਰੂੰਗਾ ਤਾਂ ਮੈਂ ਝੂਠ ਬੋਲਦਾ ਹੋਊਂਗਾ। ਸੋ ਉਹਨੇ ਜਿਹੜਾ ਸੀਗਾ ਡੰਕੇ ਦੀ ਚੋਟ ਤੇ ਜਿੱਤਿਆ, ਸਿੱਧੇ ਕਹਿ ਕੇ ਜਿੱਤਿਆ। ਤੇ ਇਹ ਜਿਹੜਾ ਹੁਣ ਡਿਪਾਰਟਮੈਂਟ ਆਫ ਜਸਟਿਸ ਹੈਗਾ, ਇਹ ਪੂਰਾ ਆਪਣਾ ਉਸ ਤਰੀਕੇ ਨਾਲ ਇਹ ਜਿਹੜਾ ਯੂਜ਼ ਕਰ ਰਹੇ ਆ ਆਲਰੇਡੀ, ਤੇ ਉਧਰ ਨੂੰ ਜਿਹੜੀਆਂ ਸਿਸਟਮਸ ਦੇ ਵਿੱਚ ਜਿਹੜੀ ਇਨਫੋਰਮੇਸ਼ਨ ਜਿਹੜੀ ਉਹ ਜਾ ਰਹੀ ਹੈ, ਠੀਕ ਹੈ। ਸੋ ਇਹ ਜਿਹੜਾ ਸੀਗਾ ਪ੍ਰੋਗਰਾਮ ਆਪਣਾ ਅੱਜ ਦਾ, ਇਹ ਨਿਊਜ਼ ਨੂੰ ਭਾਵੇਂ ਤੁਸੀਂ ਰਿਵਾਈਂਡ ਕਰਕੇ ਦੁਬਾਰਾ ਸੁਣੋ। ਇਹ ਕੀ ਸੀਗਾ ਕਿ ਇਹਨਾਂ ਦੇ ਜਿਹੜੇ ਪਾਲਿਸੀ ਮੈਮੋ ਸੀਗੇ, ਜਿਹੜੀਆਂ ਇੰਟਰਨਲ ਇਹਨਾਂ ਦੀਆਂ ਪਾਲਿਸੀ ਸੀਗੀਆਂ, ਉਹ ਤੁਹਾਨੂੰ ਐਜ਼ is ਜਿਹੜਾ ਦੱਸ ਰਹੇ ਆ, ਕੋਈ ਇਹਦੇ ਵਿੱਚ ਝੂਠਾ ਹੌਸਲਾ ਨਹੀਂ, ਕੋਈ ਇਹਦੇ ਵਿੱਚ ਜ਼ਿਆਦਾ ਗੱਲ ਨਹੀਂ, ਕੋਈ ਸ਼ੂਗਰ ਕੋਟਿੰਗ ਨਹੀਂ।
ਕੋਈ ਸ਼ੂਗਰ ਕੋਟਿੰਗ ਨਹੀਂ,
ਜਿੱਦਾਂ ਦੀ ਖਬਰ ਜਿਹੜੀ ਹੈਗੀ ਆ ਉਦਾਂ ਦੀ ਉਦਾਂ ਤੁਹਾਡੇ ਮੂਹਰੇ ਲੈ ਕੇ ਆਈਦਾ। ਗੱਲ ਹੁਣ ਇਦਾਂ ਕਿ ਸਹੀ ਤਰੀਕੇ ਨਾਲ ਕੰਮ ਕਰੋ, ਠੀਕ ਆ, ਤੇ ਉਹਦੇ ਵਿੱਚ ਹੀ ਪੂਰੀ ਜਿਹੜੀ ਕਮਿਊਨਿਟੀ ਦਾ ਜਿਹੜਾ ਫਾਇਦਾ ਵਾ। ਤੇ ਜਿਹੜਾ ਫਰਾਡ, ਕਹਾਣੀਕਾਰ, ਪੈਕੇਜ ਪੁਕੇਜ ਵਾਲੇ ਹੈਗੇ, ਇਹ ਸਾਰੀ ਕਮਿਊਨਿਟੀ ਨੂੰ ਥੱਲੇ ਸੁੱਟੂਗੇ। ਤੁਹਾਨੂੰ ਇਹ ਪਤਾ ਕਿ ਮੈਂ ਸਹੀ ਗੱਲ ਕਹਿ ਰਿਹਾ। RKK ਜਿਹੜਾ ਐਕਚੁਅਲ ਦੇ ਵਿੱਚ ਫਾਈਟ ਕਰਕੇ 9 ਸਰਕਟ ਦੇ ਵਿੱਚ ਜਿੱਤਣ ਵਾਲੀ ਸਾਡੀ ਫਰਮ ਸੀਗੀ, ਜਿਹੜੇ ਢਾਂਚੇ ਜਿਹੜੇ ਸੀਗੇ, ਜਿਹਦੇ ਕਰਕੇ ਆਲਰੇਡੀ ਪਹਿਲਾਂ RKK ਹਥਿਆਰ ਵਰਤਿਆ ਜਾਂਦਾ ਸੀਗਾ, ਤੁਹਾਡੇ ਸਾਰੇ ਦੇ ਕੇਸਾਂ ਦੇ ਵਿੱਚੋਂ ਦੀ ਉਹ ਪ੍ਰੋਬਲਮ ਜਿਹੜੀ ਦੂਰ ਕਰਨ ਵਾਲੀ ਸਾਡੀ ਫਰਮ ਸੀਗੀ, ਠੀਕ ਆ। ਸੋ ਸਿਰਫ ਗੱਲਾਂ ਨਹੀਂ ਹੈਗੀਆਂ ਸਾਡੇ ਪੱਲੇ,
ਕਰਕੇ ਦਿਖਾਈਦਾ।
ਕਮਿਊਨਿਟੀ ਵਾਈਡ ਜਿਹੜਾ ਹੈਗਾ, ਠੀਕ ਆ, ਆਪਣੇ ਕਲਾਇੰਟ ਦੀ ਹਰੇਕ ਬੰਦਾ ਮਦਦ ਕਰਦਾ, ਠੀਕ ਆ, ਹਰੇਕ ਬੰਦਾ ਵੀਡੀਓ ਵੂਡੀਓ ਬਣਾ ਸਕਦਾ ਹੈਗਾ, ਕੋਈ ਉਹਦੇ ਵਿੱਚ ਉਹ ਨਹੀਂ। ਪਰ ਗੱਲ ਜਿਹੜੀ ਹੈਗੀ ਕਿ ਕਮਿਊਨਿਟੀ ਨੂੰ ਦੇਣ ਕੀ ਹੈਗੀ ਹੈ, ਇਹ ਮੈਂ ਅਕੰਪਲਿਸ਼ ਕੀਤਾ 4 ਸਾਲਾਂ ਦੇ ਵਿੱਚ। ਸੋ 30 30 35 35 40 ਸਾਲ ਦੇ ਵਿੱਚ ਵੀ ਬੰਦਾ ਕਵੇ ਕਿ ਮੈਂ ਇੱਦਾਂ ਦਾ ਕੋਈ ਕਰ ਦੇਵਾਂ ਕਿ ਜਿਹੜਾ ਗੇਮ ਚੇਂਜਰ ਹੋ ਜਾਵੇ, ਕਿ ਔਨ ਹੋਲ ਕਮਿਊਨਿਟੀ ਨੂੰ ਜਿਹੜਾ ਬੈਨੀਫਿਟ ਹੋ ਜਾਵੇ, ਉਹ ਮੈਨੂੰ ਸਬੱਬ ਜਿਹੜਾ ਬਣਿਆ Punjabi Radio ਦੇ ਥਰੂ ਬਣਿਆ, ਤੁਹਾਡੇ ਸਾਰਿਆਂ ਦੇ ਜੁੜਨ ਕਰਕੇ ਬਣਿਆ ਕਿ ਠੀਕ ਹੈ ਕਿ ਮੰਚ ਸੀਗਾ, ਉੱਤੇ ਆਏ ਤਾਂ ਤੁਹਾਡੇ ਮੂਹਰੇ ਪੇਸ਼ਕਸ਼ ਹੋਈ, ਤਾਂ ਤੁਹਾਨੂੰ ਜਿਹੜਾ ਮੈਸੇਜ ਪਹੁੰਚਿਆ ਕਿ ਯਾਰ ਇਹ ਵੀ ਇੱਕ ਵਕੀਲ ਆ ਗਿਆ ਵਾ, ਟੈਕਨੀਕੈਲਿਟੀ ਤੇ ਗੱਲ ਕਰਦਾ, ਕਹਾਣੀਕਾਰ ਢਾਂਚਾਕਾਰਾਂ ਵਾਂਗੂ ਨਹੀਂ ਹੈਗਾ ਉਹ ਚੀਜ਼ਾਂ ਨਾਲ ਜਦੋਂ ਪਹੁੰਚੇ RKK ਤੇ ਤਾਂ ਕਰਕੇ RKK solve ਹੋਇਆ।
ਜੀ।
ਜਿਹੜੇ ਬੰਦੇ RKK ਬਣਾਉਂਦੇ ਸੀਗੇ, ਠੀਕ ਆ, ਜਿਹੜੇ ਕਿ ਸਾਰੇ ਜਾਣੇ ਜਿਹੜੇ RKK ਬਣਾਉਂਦੇ ਸੀਗੇ, ਉਹਨਾਂ ਨੇ RKK solve ਨਹੀਂ ਕੀਤਾ ਕਿਉਂਕਿ ਉਹਨਾਂ ਨੇ RKK ਬਣਾਇਆ ਵਾ। ਉਹ RKK solve ਕਿਉਂ ਨਹੀਂ ਕਰ ਸਕਦੇ ਹੈਗੇ?
ਕਿਉਂਕਿ ਆਰਕੇਕੇ ਸੋਲਵ ਕਰਨ ਲਈ ਪਹਿਲਾਂ ਤੁਸੀਂ ਪ੍ਰੋਬਲਮ ਤਾਂ ਦੇਖੋ ਕੀ ਹੈਗੇ ਆ। ਜੇ ਤੁਸੀਂ ਖੁਦ ਪ੍ਰੋਬਲਮ ਹੈਗੇ, ਤੁਸੀਂ ਕਿੱਦਾਂ ਪ੍ਰੋਬਲਮ ਨੂੰ ਸੋਲਵ ਕਰੋਗੇ? ਸੋ ਹੁਣ ਇਹ ਹੈ ਕਿ ਇਸ ਵੇਲੇ ਆਪਣੀ ਕਮਿਊਨਿਟੀ ਦੇ ਉੱਤੇ ਬੜੀ ਵੱਡੀ ਇੱਕ ਪ੍ਰੋਬਲਮ ਜਿਹੜੀ ਉਹ ਲਟਕ ਰਹੀ ਹੈ। ਉਹ ਪ੍ਰੋਬਲਮ ਇਹ ਹੈਗੀ ਆ ਕਿ ਜਿਹੜਾ ਇਹ ਵੀ ਦੇਖੋ, ਸਿੱਧੀ ਗੱਲ ਆ, ਤੁਹਾਡੇ ਨਾਲ ਡਾਇਰੈਕਟ ਜਿਹੜੀ ਗੱਲਬਾਤ ਹੈਗੀ ਆ, ਠੀਕ ਆ, ਭਾਵੇਂ ਬੰਦੇ ਕੋਈ ਮਚਣ ਭਾਵੇਂ ਨਾ ਮਚਣ, ਡਸ not matter. ਜਿਹੜਾ ਇੱਕ ਐਵਰੇਜ ਅਸਾਈਲਮ ਸੀਕਰ ਬਾਰਡਰ ਟੱਪ ਕੇ ਜਿਹੜਾ ਆ ਰਿਹਾ, ਉਹਦੇ ਐਥਿਕਸ ਉਹ ਵਾਲੇ ਨਹੀਂ ਹੁਣ ਹੈਗੇ ਜਿਹੜੇ ਆਪਣਾ 10 ਸਾਲ ਪਹਿਲਾਂ, 5 ਸਾਲ ਪਹਿਲਾਂ ਬੰਦਾ ਆ ਰਿਹਾ ਸੀਗਾ ਕਿ ਮੈਂ ਮਿਹਨਤ ਕਰਨੀ ਆ, ਮੇਰੇ 'ਚ ਨਮਰਤਾ ਹੈਗੀ ਆ, ਰਿਸਪੈਕਟ ਹੈਗੀ ਆ, ਹੰਬਲਨੈਸ ਹੈਗੀ ਆ। ਹੁਣ ਉਹ ਵਾਲਾ ਬੰਦਾ ਨਹੀਂ ਆ ਰਿਹਾ। ਸ਼ੋਰ ਸ਼ਰਾਬੇ ਵਾਲੇ ਬੰਦੇ, ਰੌਲੇ ਰੱਪੇ ਵਾਲੇ ਬੰਦੇ, ਠੀਕ ਆ, ਕਹਾਣੀਕਾਰਾਂ ਢਾਂਚੇ ਢਾਂਚੇ ਬਣਾਉਣ ਵਾਲੇ, ਹੋਰ ਉਹਨਾਂ ਨੂੰ ਪ੍ਰਮੋਟ ਕਰਨ ਲੱਗੇ ਲੇਜ਼ੀ ਬੰਦੇ ਜਿਹੜੇ ਉਹ ਸਿਸਟਮ 'ਚ ਜਿਹੜੇ ਇੰਨੇ ਕੁ ਜ਼ਿਆਦਾ ਜਿਹੜੇ ਪੈ ਗਏ ਆ, ਤੇ ਇਹ ਆਪਣੇ ਜਿਹੜੀ ਸਾਰੀ ਕਮਿਊਨਿਟੀ ਨੂੰ ਥ੍ਰੈਟਨ ਕਰਦੇ ਆ ਇਦਾਂ ਦੇ ਬੰਦੇ। ਇਹਨਾਂ ਦੇ ਕਰਕੇ ਹੁਣ ਜਿਹੜਾ ਸੀਗਾ ਕਿ ਸਾਰੀ ਕਮਿਊਨਿਟੀ ਨੂੰ ਜਿਹੜਾ ਬੰਦਾ ਕਹਿੰਦਾ ਕਿ ਨਹੀਂ, ਮੈਂ ਆਪਣਾ ਦੱਸ ਸਕਦਾ, ਮੈਂ ਆਪਣਾ ਕੇਸ ਪ੍ਰੈਜ਼ੈਂਟ ਕਰ ਸਕਦਾ, ਉਹਨਾਂ ਤੇ ਵੀ ਜਿਹੜਾ ਸਵਾਲ ਜਿਹੜਾ ਕੋਰਟ ਸਿਸਟਮ ਦੇ ਵਿੱਚ ਜਿਹੜਾ ਉਹ ਉੱਠ ਜਾਂਦਾ। ਇਹ ਕਲੈਕਟਿਵ ਤੁਹਾਡੀ ਜਿਹੜੀ ਰਿਸਪੌਂਸਿਬਿਲਟੀ ਜਿਹੜੀ ਬਣਦੀ ਆ, ਅਗਰ ਇਹ ਕਲੈਕਟਿਵ ਰਿਸਪੌਂਸਿਬਿਲਟੀ, ਅਗਰ ਹਰੇਕ ਬੰਦਾ ਆਪਣੇ ਆਪ ਜੋਗੇ ਰਹਿ ਕੇ ਨਹੀਂ ਬਈ ਮੈਂ ਆਪਣੀ ਦੇਖਣੀ ਆ, ਕਿਸੇ ਦੀ ਨਹੀਂ ਦੇਖਣੀ ਆ। ਇਹ ਅਜੇ ਸ਼ੁਰੂ ਹੋਇਆ ਵਾ, ਆਪਾਂ ਜਨਵਰੀ ਵਾਲੇ ਮੈਮੋਰੈਂਡਮ ਦੀ ਗੱਲ ਕਰ ਰਹੇ ਹਾਂ, ਅਜੇ 4 ਸਾਲ ਜਿਹੜੇ ਪਏ ਆ।
ਪਤਾ ਨਹੀਂ ਕੀ ਕੀ ਆਉਣਾ ਹੈ ਵਿੱਚ।
ਸੋ ਰਿਸਪੌਂਸਿਬਿਲਟੀ ਜਿਹੜੀ ਸਮਝੋ, ਗਲਤ ਜਿਹੜੀ ਫੂਕ ਨਾ ਛਕਾਓ ਕਿਸੇ ਨੂੰ, ਠੀਕ ਆ। ਘੜੰਮ ਚੌਧਰੀ ਜਿਹੜੇ ਵਿੱਚ ਬਣੇ ਆ ਕਿ ਕਿੱਦਾਂ immigration ਹੋਣੀ ਹੈ, ਨਹੀਂ ਹੋਣੀ ਆ, ਉਹਨਾਂ ਨੂੰ ਥੋੜਾ ਕਹੋ ਭਾਈ ਸਾਈਡ ਹੋ ਜਾਓ। ਲਾਅ ਟੈਕਨੀਕੈਲਿਟੀ ਉਹਦੇ ਬੇਸ ਤੇ ਜਿਹੜਾ ਫੈਸਲੇ ਕਰੋ ਤੇ ਸਹੀ ਫੈਸਲੇ ਕਰੋ, ਠੀਕ ਆ। ਤੇ ਜਿਹੜੇ ਆਹ ਪੈਕੇਜਾਂ ਵਾਲੇ ਲੋਕਾਂ ਤੋਂ ਜਿਹੜਾ ਬਚੋ। ਕਨਵੀਨੀਅੰਸ ਤੁਹਾਨੂੰ ਜ਼ਰੂਰ ਲੱਗਣੀ ਆ, ਪਰ ਅਲਟੀਮੇਟਲੀ ਪ੍ਰੋਬਲਮ ਬੜੀ ਵੱਡੀ ਜਿਹੜੀ ਹੋ ਜਾਣੀ ਹੈ, ਕਿਉਂਕਿ ਗੱਲ ਸਿੰਪਲ ਇਹ ਹੈਗੀ, ਜਦੋਂ ਆਰਕੇਕੇ ਨੂੰ ਵੀ ਅਟੈਕ ਕੀਤਾ ਸੀ ਨਾ, ਉਹ ਕਹਿੰਦੇ ਸੀ ਕਿ ਯਾਰ ਹਰੇਕ ਬੰਦਾ ਸੇਮ ਚੀਜ਼, same line, same language, same wording use ਕਰ ਰਿਹਾ। ਉਹ ਪ੍ਰੋਬਲਮ ਜਿਹੜੀ ਸੀਗੀ ਆਰਕੇਕੇ ਦੇ ਵਿੱਚ, ਤੇ ਉਹੀ ਜਿਹੜੀ ਪ੍ਰੋਬਲਮ ਆ, ਉਹਨੂੰ ਹੋਰ ਵਧਾਓ ਨਾ ਤੁਸੀਂ ਇਹ, ਠੀਕ ਹੈ।
ਹੂੰ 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 ਜੀ, ਬਿਲਕੁਲ।